ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਅੱਜ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਸਰਕਾਰੀ ਰਿਹਾਇਸ਼ ਦੇ ਬਾਹਰ ਤੱਕ ਪਹੁੰਚ ਗਏ। ਤਾਂ ਇਸ ਦੌਰਾਨ ਰਵਨੀਤ ਸਿੰਘ ਬਿੱਟੂ ਦੇ ਸਿਕਿਉਰਿਟੀ ਗਾਰਡ ਤੇ ਉਹਨਾਂ ਦੀ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਤਿੱਖੀ ਬਹਿਸ ਵੀ ਹੋਈ। ਰਵਨੀਤ ਸਿੰਘ ਬਿੱਟੂ ਇਸ ਦੌਰਾਨ ਜੰਮ ਕੇ ਸਰਕਾਰ ਤੇ ਵਰਦੇ ਨਜ਼ਰ ਆਏ ਤੇ ਹੋਰ ਕੁਝ ਕੀ ਹੋਇਆ ਇਸ ਦੌਰਾਨ, ਦੇਖੋ ਖਾਸ ਰਿਪੋਰਟ।
CM Bhagwant Mann ਦੀ ਰਿਹਾਇਸ਼ ਬਾਹਰ ਜ਼ਬਰਦਸਤ ਹੰਗਾਮਾ।
बहन की गालें निकाल रहे हैं, ये देखो माँ बहन की गालें, माँ बहन की गालें।
ravneet bittu ਤੇ ਚੰਡੀਗੜ੍ਹ ਪੁਲਿਸ ਵਿਚਾਲੇ ਹੋਈ ਤਿੱਖੀ ਬਹਿਸਬਾਜ਼ੀ।
ये प्रोटेक्ट जब आपको कह दिया भैया आप रुको, आप क्यों मार रहे हो मेरे को?
ਮੌਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਜੀ ਹਾਂ, ਚੰਡੀਗੜ੍ਹ ਵਿਖੇ CM ਭਗਵੰਤ ਮਾਨ ਦੀ ਰਿਹਾਇਸ਼ ਬਾਹਰ ਜ਼ਬਰਦਸਤ ਹੰਗਾਮਾ ਹੋਇਆ ਹੈ। ਕੇਂਦਰੀ ਮੰਤਰੀ ravneet bittu ਤੇ ਚੰਡੀਗੜ੍ਹ ਪੁਲਿਸ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਕਾਫੀ ਸਮਾਂ ravneet bittu ਸੁਰੱਖਿਆ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਕਰਦੇ ਦਿਖਾਈ ਦਿੱਤੇ ਨੇ। ਇਸ ਘਟਨਾਕ੍ਰਮ ਦੀਆਂ ਮੌਕੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਾਣਕਾਰੀ ਮੁਤਾਬਕ ravneet bittu ਜ਼ਬਰਦਸਤੀ ਸੀਐਮ ਰਿਹਾਇਸ਼ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਸੀਐਮ ਨਾਲ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸੁਰੱਖਿਆ ਦੇ ਚੱਲਦੇ ਮੁਲਾਜ਼ਮਾਂ ਨੇ ਉਹਨਾਂ ਨੂੰ ਗੇਟ ਦੇ ਬਾਹਰ ਰੋਕ ਲਿਆ। ਇਸ ਦੌਰਾਨ ravneet bittu ਕਾਫੀ ਸਮਾਂ ਸੁਰੱਖਿਆ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਕਰਦੇ ਦਿਖਾਈ ਦਿੱਤੇ ਨੇ। ਇਸ ਮੌਕੇ ravneet bittu ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਜੰਮ ਕੇ ਨਿਸ਼ਾਨੇ ਵੀ ਸਾਧੇ ਗਏ ਨੇ।
ਆਉਂਦੇ ਹੀ ਮੇਰੇ ਪਰਿਵਾਰ ਦੇ ਉੱਤੇ ਬੜੇ ਵੱਡੇ, ਪਰ ਮੈਂ ਪਰਿਵਾਰ ਦੀ ਗੱਲ ਨਹੀਂ ਕਰਦਾ, ਉਹ ਮੈਂ ਸਹਿ ਲੂੰਗਾ ਆਪਣੇ ਆਪ, ਪਰ ਜੋ ਸਾਡੇ ਪਾਰਟੀ ਦੇ ਲੋਕਾਂ ਤੇ FIRਆਂ ਦਰਜ ਹੋਈਆਂ, ਜੋ ਕਿਸੇ ਤੇ ਫਿਰੌਤੀ ਦੇ ਕੇਸ ਦਰਜ ਹੋਏ, ਜੋ ਕਿਸੇ ਤੇ SC act ਲਾਇਆ, ਵੰਡਣ ਦੀ ਕੋਸ਼ਿਸ਼ ਕੀਤੀ ਜਨਰਲ ਕਾਸਟ ਨੂੰ ਤੇ SC caste ਲੜਾਉਣ ਦੀ ਕੋਸ਼ਿਸ਼ ਕੀਤੀ, ਪਟਿਆਲੇ 'ਚ ਪਰਚੇ ਦਰਜ ਕੀਤੇ। ਅੱਜ ਮੇਰੇ ਨਾਲ ਆ ਕੇ ਗੱਲ ਕਰਨ ਤੇ ਮੇਰੇ ਜਿਹੜੇ ਲੋਕ ਨੇ ਉਹਨਾਂ ਤੇ ਕਿਉਂ ਪੁਲਿਸ ਤੋਂ ਧੱਕਾ ਕਰਵਾਇਆ, ਕਿਉਂ ਉਹਨਾਂ ਤੇ ਪਰਚੇ ਦਰਜ ਕਰਵਾਏ, ਹਿੰਮਤ ਆ ਮੂਹਰੇ ਆ ਕੇ ਗੱਲ ਕਰਨ।
ravneet bittu ਵੱਲੋਂ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਉਹਨਾਂ ਦੇ ਕਰੀਬੀਆਂ ਤੇ ਉਹਨਾਂ ਦੇ ਵਰਕਰਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜੋ ਕਿ ਸਰਾਸਰ ਗਲਤ ਨੇ। ਇਸ ਮਸਲੇ ਨੂੰ ਲੈ ਕੇ ਉਹਨਾਂ ਵੱਲੋਂ ਸੀਐਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ।
ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, FIRਆਂ ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਖੁੱਲੇ ਦਰਵਾਜ਼ੇ, ਅੱਜ ਦਰਵਾਜ਼ੇ ਬੰਦ ਕਿਉਂ ਨੇ ਵੀ?
ਇੱਕ ਮਿਨਿਸਟਰ ਤੋਂ ਡਰ ਹੋ ਗਿਆ। ਮੈਂ ਤਾਂ ਇੱਕ ਕੇਂਦਰ ਦਾ ਮਿਨਿਸਟਰ ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ, ਉਹਨੂੰ ਅੱਗੇ ਕਰ ਰਹੇ ਆ। ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ FIR ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ ਬੀਜੇਪੀ ਨੂੰ ਪਾਈ, ਬੀਜੇਪੀ ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ FIR ਦਰਜ ਮੈਂ ਤੁਹਾਨੂੰ ਦਊਂਗਾ।
ਕੇਂਦਰੀ ਮੰਤਰੀ ravneet bittu ਵੱਲੋਂ CM ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੇਖਣਾ ਹੋਵੇਗਾ ਕਿ ravneet bittu ਵੱਲੋਂ ਲਗਾਏ ਇਹਨਾਂ ਇਲਜ਼ਾਮਾਂ ਦਾ CM ਭਗਵੰਤ ਮਾਨ ਕੀ ਜਵਾਬ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਸਾਹਮਣੇ ਆਏ ਇਸ ਹੰਗਾਮੇ ਨਾਲ ਪੰਜਾਬ ਦੀ ਸਿਆਸਤ ਜ਼ਰੂਰ ਗਰਮਾ ਚੁੱਕੀ ਹੈ। jagbani ਟੀਵੀ ਲਈ ਵਰੁਣ ਭੱਟ ਦੀ ਰਿਪੋਰਟ।